ਹੈ ਗੰਦਨ ਵੈ- ਤੁਸੀਂ ਪਿਕਚਰ ਦੇਖੋ, ਮੂਵੀ ਦੇਖੋ, ਉਹਦੇ ਵਿੱਚ ਹੀਰੋ ਹੀਰੋ ਹੁੰਦਾ ਹੈ, ਵਿਲਨ ਹੁੰਦਾ ਹੈ। ਜਿਸ ਤਰ੍ਹਾਂ ਦੁਨਿਆਵੀ ਤੌਰ ਤੇ ਲੋਕਾਂ ਨੇ ਆਪਣੇ ਆਈਡਲ ਬਣਾਏ ਨੇ, ਕਿਸੇ ਦਾ ਕੋਈ ਐਕਟਰ ਆਈਡਲ ਹੈ, ਕਿਸੇ ਦਾ ਅਕਸ਼ੇ ਕੁਮਾਰ ਆਈਡਲ ਹੈ, ਕਿਸੇ ਦਾ ਸੰਨੀ ਦਿਓਲ ਆਈਡਲ ਹੈ, ਕਿਸੇ ਨੇ ਅਮਰੀਸ਼ ਪੁਰੀ ਨੂੰ ਆਪਣਾ ਆਈਡਲ ਬਣਾਇਆ ਹੋਇਆ ਹੈ ਤੇ ਕਿਸੇ ਨੇ ਬੋਬੀ ਦੇਵਲ ਨੂੰ ਆਪਣਾ ਆਈਡਲ ਬਣਾ। ਪਰ ਜਦੋਂ ਅਸੀਂ ਧਰਮ ਵਾਲੇ ਪਾਸੇ ਹੁੰਦੇ ਆ ਤੇ ਸਾਡੇ ਜਿਹੜੇ ਜਿਵੇਂ ਸਿੱਖ ਧਰਮ ਦੇ ਆਈਡਲ ਸਾਡੇ ਹਰੀ ਸਿੰਘ ਨਲਵਾ, ਸਾਡਾ ਆਪਣਾ ਆਈਡਲ, ਅਸੀਂ ਬਾਬਾ ਬੰਦਾ ਸਿੰਘ ਬਹਾਦਰ ਸਿੰਘ ਨੂੰ ਆਪਣਾ ਆਈਡਲ ਮੰਨਦੇ ਹਾਂ। ਜਿਵੇਂ ਹਨਾ, ਜਿਵੇਂ ਅਸੀਂ ਸਿੱਖ ਧਰਮ ਦੇ ਵਿੱਚ ਆ, ਅਸੀਂ ਆਪਣਾ ਆਈਡਲ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਮੰਨਦੇ ਹਾਂ, ਅਸੀਂ ਆਪਣਾ ਆਈਡਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਮੰਨਦੇ ਹਾਂ, ਅਸੀਂ ਆਪਣਾ ਆਈਡਲ ਸਾਹਿਬਜ਼ਾਦਿਆਂ ਨੂੰ ਮੰਨਦੇ ਹਾਂ। ਇਸ ਤਰ੍ਹਾਂ ਹਿੰਦੂ ਧਰਮ ਵਾਲੇ ਆਪਣੇ ਆਪਣੇ ਜਿਵੇਂ ਵਿਵੇਕਾਨੰਦ, ਦਇਆਨੰਦ, ਜਿਵੇਂ ਹੋਰ ਜਿਵੇਂ ਅਸੀਂ ਕਹਿ ਲਈਏ ਵੀ ਅਮ, ਉਹਨਾਂ ਦੇ ਬਹੁਤ ਮਤਲਬ ਕਿ ਇਹੋ ਜਿਹੇ ਪੂਜਨੀय ਗੁਰੂ ਉਹਨਾਂ ਦੇ ਹੋਏ ਨੇ। ਇਹਦੇ ਵਿੱਚ ਫਿਰ ਦੱਸੋ, ਇਹਦੇ ਵਿੱਚ ਫਿਰ ਫਰਕ ਕੀ ਹੈ? ਕੀ ਲੜਾਈ ਝਗੜਾ ਰਹਿ ਗਿਆ? ਤੇ ਜੇ ਅਸੀਂ ਉਹਨਾਂ ਦੇ ਉਹਨਾਂ ਦੇ ਪ੍ਰਚਾਰਕਾਂ ਨੂੰ ਸੁਣ ਲੈਣ, ਉਹਨਾਂ ਦੇ ਵਿਦਵਾਨਾਂ ਨੂੰ ਅਸੀਂ ਸੁਣ ਲੈਣ ਜਾਂ ਉਹਨਾਂ ਦੇ ਆਈਡਲਾਂ ਤੋਂ ਵੀ ਅਸੀਂ ਸੁਣ ਕੇ ਤੇ ਦੁਨੀਆ ਦੇ ਬਾਰੇ ਸਾਨੂੰ ਗਿਆਨ ਹੋ ਜਾਵੇ, ਸਮਝ ਆ ਜਾਵੇ ਕੀ ਕੁਝ ਹੋ ਰਿਹਾ ਤੇ ਅੱਜ ਤੇ ਕਿਵੇਂ ਇੱਕ ਦੂਜੇ ਨਾਲ ਇਹ ਧੋਖਾ ਕਰਦੇ ਨੇ, ਕਿਵੇਂ ਪਿਆਰ ਵਿੱਚ ਛਲ ਹੁੰਦਾ ਹੈ, ਕਿਵੇਂ ਲੋਕ ਇੱਕ ਦੂਜੇ ਨਾਲ ਲੜਦੇ ਨੇ, ਕਿਵੇਂ ਲੜਾਈਆਂ ਹੁੰਦੀਆਂ ਨੇ, ਕਿਵੇਂ ਇੱਕ ਇਨਸਾਨ ਦੇ ਜੀਵਨ ਦੇ ਵਿੱਚ ਕਿਹੜੀਆਂ-ਕਿਹੜੀਆਂ ਘਟਨਾ ਵਾਪਰ ਕਈ ਵਾਰੀ।